ਜੀ, ਅਸੀਂ ਦੇਖਿਆ ਕਿ ਜਿਹੜਾ ਇੱਕ ਦੋ ਦਿਨਾਂ ਦੇ ਵਿੱਚੋਂ ਮੌਸਮ ਦੇ ਵਿੱਚ ਬਦਲਾਅ ਆਇਆ, ਉਹਦੇ ਕਰਕੇ ਟੈਂਪਰੇਚਰ ਦੇ ਵਿੱਚ ਜ਼ਰੂਰ ਗਿਰਾਵਟ ਆਬਜ਼ਰਵ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਫਿਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਸੈਂਟੀਗ੍ਰੇਡ ਤੋਂ ਉੱਪਰ ਚੱਲ ਰਿਹਾ ਸੀਗਾ। ਪਰ ਹੁਣ ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 31.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਵੀ ਲਗਭਗ 5 ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ 36.5 ਡਿਗਰੀ ਸੈਂਟੀਗ੍ਰੇਡ ਸੀ। ਇਸੇ ਤਰ੍ਹਾਂ ਅੱਜ ਦਾ ਜੋ ਮਿਨੀਮਮ ਟੈਂਪਰੇਚਰ 28 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਇਹ ਨਾਰਮਲ ਤੋਂ 1.5 ਡਿਗਰੀ ਸੈਂਟੀਗ੍ਰੇਡ ਉੱਪਰ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਪਿਛਲੇ ਦਿਨਾਂ ਨਾਲੋਂ ਜ਼ਰੂਰ ਜਿਹੜੀ ਸਪੈਸ਼ਲੀ ਡੇ ਟਾਈਮ ਟੈਂਪਰੇਚਰ ਦੇ ਵਿੱਚ ਜਿਹੜੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ ਔਰ ਕੱਲ੍ਹ ਲੁਧਿਆਣਾ ਦੇ ਵਿੱਚ 39.6 ਮਿਲੀਮੀਟਰ ਬਾਰਿਸ਼ ਵੀ ਹੋਈ ਸੀ ਔਰ ਹੋਰ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਰਿਕਾਰਡ ਕੀਤੀ ਗਈ। ਆਉਣ ਵਾਲੇ 3-4 ਦਿਨ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਜੋ ਹੈਵੀ ਬਾਰਿਸ਼ ਹੈ, ਉਹ ਵੀ ਹੋ ਸਕਦੀ ਹੈ।
ਤੇ ਮੈਮ, ਕੋਈ ਅਲਰਟ ਵੀ ਜਾਰੀ ਕੀਤਾ ਗਿਆ ਬਾਰਿਸ਼ ਨੂੰ ਲੈ ਕੇ ਫਿਲਹਾਲ ਜਾਂ ਇਹ ਨਾਰਮਲ?
ਬਿਲਕੁਲ ਜੀ, ਆਉਣ ਵਾਲੇ 3-4 ਦਿਨ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੋ ਸਕਦੀ ਹੈ। ਕੁਝ ਹਿੱਸਿਆਂ ਦੇ ਵਿੱਚ ਜਿਹੜੀ ਹੈਵੀ ਬਾਰਿਸ਼ ਉਹ ਵੀ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਲਾਈਟਨਿੰਗ ਔਰ ਥੰਡਰਸਟਾਰਮ ਐਕਟੀਵਿਟੀ ਵੀ ਹੋ ਸਕਦੀ ਹੈ। ਇਹਦੇ ਵਾਸਤੇ IMD ਵੱਲੋਂ ਜਿਹੜਾ ਯੈਲੋ ਅਲਰਟ ਪੰਜਾਬ ਵਾਸਤੇ ਜਾਰੀ ਕੀਤਾ ਗਿਆ ਹੈ।
ਮੈਮ, ਇਹਨੂੰ ਪ੍ਰੀ ਮੌਨਸੂਨ ਬਾਰਿਸ਼ ਕਹਿ ਸਕਦੇ ਹਾਂ ਆਪਾਂ? ਕਹਿ ਸਕਦੇ ਕਿ ਮੌਨਸੂਨ ਆਉਣ ਤੋਂ ਪਹਿਲਾਂ ਬਾਰਿਸ਼ਾਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਤੇ ਮੌਨਸੂਨ ਵੀ ਚੰਗਾ ਰਹਿਣ ਦੀ ਉਮੀਦ ਜਤਾਈ ਜਾ
ਬਿਲਕੁਲ ਜੀ, ਇਹ ਜਿਹੜੀ ਬਾਰਿਸ਼ ਅੱਜਕੱਲ੍ਹ ਹੋ ਰਹੀ ਹੈ, ਇਹ ਪ੍ਰੀ ਮੌਨਸੂਨ ਅਸੀਂ ਇਹਨੂੰ ਬਾਰਿਸ਼ ਕਹਿ ਸਕਦੇ ਹਾਂ ਔਰ ਅਸੀਂ ਇਹੀ ਇਸ ਵਾਰੀ ਐਕਸਪੈਕਟ ਕਰ ਰਹੇ ਹਾਂ, ਕਿਉਂਕਿ IMD ਵੱਲੋਂ ਵੀ ਜਿਹੜੀ 106% ਲੌਂਗ ਪੀਰੀਅਡ ਐਵਰੇਜ ਦਾ ਇਸ ਵਾਰੀ ਪ੍ਰੈਡਿਕਸ਼ਨ ਕੀਤੀ ਗਈ ਹੈ ਔਰ ਅਸੀਂ ਇਹੀ ਇਸ ਵਾਰੀ ਜਿਹੜਾ ਐਕਸਪੈਕਟ ਕਰ ਰਹੇ ਹਾਂ ਕਿ ਅੱਛੀ ਬਾਰਿਸ਼ ਮੌਨਸੂਨ ਸੀਜ਼ਨ ਦੇ ਵਿੱਚ ਇਸ ਵਾਰੀ ਹੋਣ ਵਾਲੀ ਹੈ।
ਮੈਡਮ, ਕਿਸ ਤਰ੍ਹਾਂ ਦਾ ਕਿਸਾਨ ਵੀਰਾਂ ਨੂੰ ਸਲਾਹ ਦਿਓਗੇ, ਕਿਉਂਕਿ ਜਿਹੜਾ ਬਰਸਾਤ ਹੋ ਰਹੀ ਹੈ ਤੇ ਇੱਕ ਪਾਸੇ ਜਿਹੜੀ ਝੋਨੇ ਦੀ ਬੁਆਈ ਜਿਹੜੀ ਚੱਲ ਰਹੀ ਹੈ?
ਬਿਲਕੁਲ ਜੀ, ਕਿਉਂਕਿ ਝੋਨੇ ਦੀ ਲੁਆਈ ਚੱਲ ਰਹੀ ਹੈ ਔਰ ਝੋਨੇ ਨੂੰ ਪਾਣੀ ਦੀ ਕਾਫੀ ਲੋੜ ਹੁੰਦੀ ਹੈ। ਸੋ ਫਾਰਮਰਸ ਨੂੰ ਵੀ ਅਸੀਂ ਇਹੀ ਜਿਹੜਾ ਦੱਸ ਸਕਦੇ ਹਾਂ ਕਿ ਆਉਣ ਵਾਲੇ 3-4 ਦਿਨਾਂ ਦੇ ਵਿੱਚ ਬਾਰਿਸ਼ ਐਕਸਪੈਕਟਡ ਹੈ ਔਰ ਕੁਝ ਥਾਵਾਂ ਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ ਔਰ ਕਿਉਂਕਿ ਹੁਣ ਪਾਣੀ ਦੀ ਬੜੀ ਲੋੜ ਹੈ, ਸੋ ਜਿਹੜਾ ਇਹ ਵਾਲੀ ਬਾਰਿਸ਼ ਸਾਨੂੰ ਲੱਗਦਾ ਕਿ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਆ, ਉਹਨੂੰ ਪੂਰੀ ਕਰ ਸਕਦੀ ਹੈ ਔਰ ਇਹਦੇ ਨਾਲ ਜਿਹੜਾ ਗਰਾਊਂਡ ਵਾਟਰ ਤੇ ਜਿਹੜਾ ਦਬਾਅ ਆਲਰੇਡੀ ਜ਼ਿਆਦਾ ਹੈਗਾ, ਉਹਨੂੰ ਵੀ ਕੁਝ ਘੱਟ ਕਰਨ ਵਿੱਚ ਇਹ ਮਦਦਗਾਰ ਹੋ ਸਕਦੀ ਹੈ।
ਮੈਮ, ਮੌਨਸੂਨ ਦੀ ਆਮਦ ਕਦੋਂ ਤੱਕ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਹੋ ਜਾਏਗੀ? ਥੋੜ੍ਹਾ ਡਿਲੇ ਰਹੇਗਾ ਜਾਂ ਸਮੇਂ ਸਿਰ ਪ੍ਰੈਡਿਕਸ਼ਨ ਹੈਗੀ ਹੈ?
ਜੀ, ਮੌਨਸੂਨ ਔਨਸੈਟ ਦਾ ਜੋ ਨਾਰਮਲ ਟਾਈਮ ਪੰਜਾਬ ਦੇ ਵਿੱਚ ਹੈ, ਉਹ 1 ਜੁਲਾਈ ਹੈ। ਸੋ ਇਸ ਵਾਰੀ ਵੀ ਇਹੀ ਜਿਹੜਾ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਜਿਹੜਾ ਨੀਅਰ ਨਾਰਮਲ ਹੀ ਮੌਨਸੂਨ ਦੀ ਆਮਦ ਹੋ ਸਕਦੀ ਹੈ ਔਰ ਨੀਅਰ ਨਾਰਮਲ ਮੀਨਸ 1 ਜੁਲਾਈ ਤੋਂ 2-3 ਦਿਨ ਅੱਗੇ ਪਿੱਛੇ ਇਹ ਹੋ ਸਕਦੀ ਹੈ, ਬਟ ਨੀਅਰ ਨਾਰਮਲ he expected ਹੈ।
ਮੈਮ, ਜਿਸ ਤਰ੍ਹਾਂ ਤਾਪਮਾਨ ਜ਼ਰੂਰ ਘਟੇ ਨੇ ਬਾਰਿਸ਼ ਦੇ ਨਾਲ, ਪਰ ਮੋਇਸਚਰਾਈਜ਼ਰ ਜ਼ਿਆਦਾ ਵਧ ਗਿਆ, ਲੱਗਦਾ ਕਿ ਲੋਕਾਂ ਨੂੰ ਜਿਹੜਾ ਇਹਤਿਆਤ ਵਰਤਣੀ ਚਾਹੀਦੀ ਹੈ ਹਿਊਮਿਡਿਟੀ ਦੇ?
ਹਾਂ, ਬਿਲਕੁਲ ਜੀ, ਕਿਉਂਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੌਟ ਵੈਦਰ ਸੀ, ਟੈਂਪਰੇਚਰ ਜ਼ਿਆਦਾ ਕਰਕੇ ਹੀਟ ਸਟ੍ਰੈਸ ਸੀਗਾ। ਹੁਣ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਕਿਉਂਕਿ ਪ੍ਰੀ ਮੌਨਸੂਨ ਬਾਰਿਸ਼ ਵੀ ਸ਼ੁਰੂ ਹੋ ਗਈ ਹੈ ਔਰ ਮੌਨਸੂਨ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟਡ ਹੈ, ਸੋ ਜਿਹੜਾ ਹਵਾ ਦੇ ਵਿੱਚ ਮੋਇਸਚਰ ਕਾਫੀ ਵੱਧ ਗਿਆ ਹੈਗਾ। ਹੁਣ ਟੈਂਪਰੇਚਰ ਦੇ ਵਿੱਚ ਗਿਰਾਵਟ ਤਾਂ ਪਹਿਲੇ ਦਿਨਾਂ ਨਾਲੋਂ ਅਸੀਂ ਆਬਜ਼ਰਵ ਕੀਤੀ ਹੈ, ਬਟ ਕਿਉਂਕਿ ਮੋਇਸਚਰ ਵੱਧ ਗਿਆ, ਜਦੋਂ ਟੈਂਪਰੇਚਰ ਔਰ ਜਿਹੜੀਆਂ ਹੌਟ ਐਂਡ ਹਿਊਮਿਡ ਕੰਡੀਸ਼ਨਸ ਇਕੱਠੀਆਂ ਹੋ ਜਾਂਦੀਆਂ ਨੇ, ਉਦੋਂ ਕਾਫੀ ਅਨਕੰਫਰਟੇਬਲ ਹੁੰਦਾ ਸਾਨੂੰ ਟੋਲਰੇਟ ਕਰਨ ਵਾਸਤੇ, ਉਹਦੇ ਹੈਲਥ ਇੰਪੈਕਟਸ ਵੀ ਹੁੰਦੇ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ, ਇਹਨਾਂ ਦਾ ਵੀ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ। ਪ੍ਰੋਪਰਲੀ ਆਪਣੀ ਡਾਈਟ ਲੈਣੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਲਿਕੁਇਡਸ ਲੈਣੇ ਚਾਹੀਦੇ ਨੇ, ਬਾਡੀ ਨੂੰ ਹਾਈਡਰੇਟਡ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਇਸ ਤਰ੍ਹਾਂ ਦਾ ਵੈਦਰ ਆ, ਉਹਦੇ ਵਿੱਚ ਕੋਈ ਹੈਲਥ ਇਸ਼ੂ ਨਾ ਹੋ ਸਕੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।